ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਉੱਤਰ ਕੋਲ ਸੈੱਟ ਹੀ ਹੈ ਘਰ ਪਰਿਵਾਰ ਠੀਕ ਹੈ? ਹਮ, ਲਿਓ ਬੇਬੀ, ਤੂੰ ਤਾਂ ਸੱਟ ਹੈ। ਆਈ ਓਏ, ਢਿੱਡ ਦਾ ਦਿੰਦੀ ਨਾ ਵੱਡੀ ਵੀ ਇਹ ਕਿੱਟੇ ਗਿਆ ਭਾਈ। ਹੁਣ ਚੁੱਪ ਕਰਕੇ ਪਾਇਆ ਸਿਆਣਾ ਬੱਚਾ ਬਣ ਕੇ। ਚਲੋ ਭਾਈ ਉੱਠੀਏ, ਟਾਈਮ ਹੋ ਗਿਆ ਬਹੁਤ, ਲਗਭਗ ਵੱਜ ਗਏ ਨੌਂ ਤੇ ਡਾਈਏ ਬੱਚੇ। ਬੱਚਾ ਕਿਹੜਾ ਕਿਹੜਾ ਡਾਲਣਾ ਭਾਈ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਸੀ, ਨੱਬੇ, ਨੱਬੇ ਡਾਲਿਆ ਭਾਈ।
ਡੋਲੇ ਭਾਈ ਪੰਜ,
ਚਲੋ ਉੱਠਦੇ ਆ ਇੱਕ ਮਿੰਟ। ਇੱਕ ਤਾਂ ਸਾਡੇ ਕਿਹੜਾ ਤਿੰਨ ਦਿਨਾਂ ਦਾ ਘਰੇ ਆਇਆ ਸੀਗਾ ਆਪਣਾ ਕਾਲਾ ਆ।
ਇਹਨੂੰ ਮੈਂ ਮੇਰੇ ਐ ਯਾਰ, ਬੱਚੇ ਬੁੱਚੇ ਜੋ ਕੱਢ ਲੈਂਦੇ ਬਾਅਦ ਜੇ ਬੈਠੇ ਹੁੰਦੇ ਉਦੋਂ ਬਾ- ਬਹਿ ਜਾਂਦੇ।
ਹੂੰ ਹਾਂ, ਨਹੀਂ ਨਹੀਂ, ਇਹਨੂੰ ਉੱਡਣ ਦੇ, ਫੇਰ ਹੀ ਘਰੇ ਆਊਗਾ ਇਹ। ਲੈ ਆ ਕੀ ਓਏ, ਬਹਿੰਦੇ ਬੁੰਦੇ ਨਹੀਂ ਹੁਣ ਤਾਂ ਓਏ ਬੱਚੇ, ਕੀ ਹੋ ਗਿਆ?
ਆਹ ਪੈਂਦਾ ਨਹੀਂ ਆ ਪੈਂਦਾ ਨਹੀਂ ਉਹਦਾ।
ਗਰਮ ਹੋ ਗਏ। ਹਾਂ ਲੈ ਹੁਣ ਕੱਢ ਹਰੀ ਕੱਛ। ਹਾਂਜੀ ਮੇਰੇ ਵੀਰੋ, ਡਾਤੇ ਜੀ ਬੱਚੇ, ਬੱਚੇ ਕਾਫੀ ਡਾਤੇ। ਗਣਾਈਏ ਤੁਹਾਨੂੰ। ਅਹ ਖੱਬੀ ਗੁਲਾਬੀ ਕੱਛ ਕਾਲਾ ਉਹ ਜਾਂਦਾ, ਠੀਕ ਆ ਵੀਰੇ। ਖੱਬੀ ਗੁਲਾਬੀ ਕੱਛ ਕਾਲਾ ਤੇ ਹਰੀ ਕੱਛ ਗੁਲਾਬੀ ਕਾਂ ਸੱਜੀ, ਠੀਕ ਹੈ ਜੀ। ਦੋ, ਇੱਕ ਮਿੰਟ ਜੀ।
ਮੈਂ ਉਹਦੇ ਕੱਲ ਵੀ ਗਣੀ, ਕੱਲ ਵੀ ਦੇਖਿਆ ਸੀ, ਪਰਸੋਂ ਵੀ।
ਰੱਤੀ ਰੱਤੀ ਸੱਜੀ ਗੁਲਾਬੀ ਬਗਲ ਤਿੰਨ, ਤੇ ਰੱਤੀ ਸੱਜੀ ਗੁਲਾਬੀ ਬਗਲ ਤਿੰਨ, ਟੂਸਾ ਡੰਡਾ ਚਾਰ, ਬਗਲ ਡੰਡਾ ਪੰਜ, ਇਹਦਾ ਗਿਣਾਤਾ ਜੀ।
ਡੰਡੇ ਵਾਲਾ ਬਗਲ ਡੰਡੇ ਵਾਲਾ ਕੱਚ ਕਾਂਟਾ
ਤੇ ਤੇ ਸੱਤ ਆ ਛੇ, ਹਰੀ ਕੱਛ ਸੱਤ,
ਹਰੀ ਕੱਛ, ਹਰੀ ਕੱਛ। ਮੇਰੀ ਗੱਲ ਸੁਣ, ਮੈਂ ਕੱਲ ਖਣੀ ਪਰਸੋਂ ਵੀ ਦੇਖਿਆ ਸੀ, ਭਾਵੇਂ ਦਾ ਗੋਲੇ ਹੀ ਨਹੀਂ ਇੱਧਰ ਤਾਂ।
ਸੱਤ ਬੱਚੇ ਉਡਾ ਤੇ ਮੇਰੇ ਹਿਸਾਬ ਨਾਲ, ਬਾਕੀ ਪਤਾ ਨਹੀਂ। ਕਿਹੜਾ ਗੋਲਾ?
ਉਹ ਜਿਹੜਾ ਛੱਡ- ਉਹ ਛੱਡ ਕੇ ਗਿਆ ਸੀਗਾ,
ਉਹ ਤਾਂ ਅੰਦਰ ਲੈ ਗਿਆ ਸੀਗਾ।
ਅੰਦਰ ਲੈ ਗਿਆ ਸੀ।
ਹੋਰ ਜੂ ਕਰ ਸੰਗੀ ਜਾਂਦੇ ਹੁੰਦੇ।
ਕੀ ਹੋ ਗਿਆ ਮੁੰਡਿਓ?
ਉਹ ਪਾਈ ਦਾ ਠੀਕ ਹੈ ਵੀਡੀਓ ਯਾਰ।
ਕੀ ਹੋ ਗਿਆ?
ਪਾਈ ਦਾ।
ਇੱਥੇ ਕਾਹਦੇ ਬੈਠੇ, ਅੰਦਰ ਆ ਜਾਣਾ।
ਓਏ ਆਹ ਦੇਖ ਯਾਰ, ਉਹਦੇ ਆ ਗਿਆ ਲੀਕ।
ਹਾਰ ਜੋ ਕੀ ਹੋ ਗਿਆ? ਕੀ ਹੋ ਗਿਆ ਮੁੰਡਿਆ?
ਇੱਥੋਂ ਭੈਣ ਤੇਲ
ਓਹੋ, ਟੈਂਕੀ ਪੱਟੀ ਪਈ ਸੀ ਤਾਂ। ਕਿੱਥੋਂ ਨਿਕਲਦਾ?
ਇੱਥੋਂ ਇਹ ਨਿਕਲਦਾ ਸੀ, ਹੁਣ ਉਧਰ ਨੂੰ ਟੇਢਾ ਜਿਹਾ ਕੀਤਾ ਸੀ।
ਬਸ ਸਹੀ ਹੈ ਫਿਰ, ਨਹੀਂ ਨਿਕਲਦਾ ਹੁਣ।
ਐਮ ਐਮ ਸੀ ਲਾ ਗਈ ਤੇ
ਨਹੀਂ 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 ਨਿਕਲਦਾ।
ਵੀਡੀਓ ਨਾ ਪਾਈ, ਵੀਡੀਓ ਨਾ ਭਾਈ।
ਉਹ ਡਰੀ ਕਾਹਤੋਂ ਜਾਂਦੇ ਹੋ? ਉਹ ਨਹੀਂ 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 ਪਾਉਂਦੇ, ਆਇਓ ਆਇਓ। ਡਰੀ ਜਾਂਦੇ ਯਾਰ।
ਆਇਓ, ਮੈਂ ਲਿਆਵਾਂ ਜਾ ਕੇ ਅੰਦਰ।
ਉਹ ਤਾਂ ਟੈਂਕੀ ਦਾ ਬਹਾਨਾ ਲਾਈ ਪਿਆ ਵਿਚਾਰੇ।
ਹੋਰ ਯਾਰ ਆਇਆ ਫਿਰ, ਕੋਈ ਨਾ।
ਉਹ ਲੈ ਵਿਚਾਰਾ ਡਰੀ ਜਾਂਦਾ ਵੀਡੀਓ ਤੋਂ।
ਇਹਨਾਂ ਦਾ ਤੇਲ ਕਰਦਾ ਬੰਦ, ਆਪਾਂ ਨਹੀਂ ਡੋਲਦਾ, ਚੱਲ ਗਏ।
ਦਿੱਲੀ ਦਾ ਟੈਂਕੀ ਤੇ ਜਾਂਦਾ। ਇੱਧਰੋਂ ਡੁੱਲਦਾ ਯਾਰ।
ਉਹ ਟੈਂਕੀ ਜੋ ਨਹੀਂ ਡੋਲਦਾ।
ਉਹ ਪਰ ਉੱਥੋਂ ਕਰੀ ਹੋਏ ਆ।
ਇੱਥੋਂ ਭੈਣ ਉਹ ਆ ਇੱਥੋਂ।
ਬਸ ਹਾਟ ਕੱਢ ਲਓ,
ਕਹਿੰਦਾ ਤੇਲ ਬੰਦ ਕਰਤਾ ਹੈ।
ਇਹ ਇਹ ਬਈ ਫੇਟ ਵੱਜੀ ਇਹਦੇ।
ਹਾਟ ਕੱਢ ਲਓ ਬਸ।
ਹਟ ਗਿਆ ਟੈਂਕੀ ਜਦੋਂ ਮਿੱਟੀ ਬੰਦ ਕਰਤੀ, ਅਸਰ ਹੋ ਗਿਆ। ਚੱਲ ਗਏ ਅੰਦਰ ਆ ਜਾ। ਸੰਗ ਦੇ ਕਾ ਤੋਂ ਬੈ ਬੂਝੇ ਲੈ ਬੰਕ ਤੇ ਹੁੰਦਾ ਲੱਗਦਾ। ਹਾਂਜੀ, ਗੋਲੇ ਦਾ ਕਰੀਏ ਸੌਂਕ।
ਇਹ ਮੈਂ ਚੱਕ ਕੇ ਲਿਆਂਦਾ ਬਈ ਗੋਲਿਆਂ ਥੱਲੋਂ, ਗੋਲਿਆਂ ਥੱਲੋਂ ਚੱਕ ਕੇ ਲਿਆਂਦਾ।
ਚੱਕ ਕੇ ਲਿਆਂਦਾ ਗੋਲਾ ਤੁਹਾਨੂੰ। ਇੱਧਰ ਕੋਈ ਮੁੰਡਾ ਅੰਦਰ ਆ ਗਿਆ। ਇੱਧਰ ਵਾਲੀ ਘੈਂਟ ਬੰਦੀ ਵੀਡੀਓ। ਗੋਲਾ ਵਿਖਾ ਦੇ ਤੁਹਾਨੂੰ। ਲਓ ਜੀ, ਇਹ ਆ ਗੋਲਾ ਬੱਚਾ। ਕੱਢਦੇ ਆਂ ਬਾਹਰ, ਬਾਉਣੇ ਆ। ਆ ਮਾਸ਼ਾਅੱਲਾ ਸੇ। ਦੂਜਾ ਪੱਲਾ ਵਿਖਾ। ਹੂੰ ਨਹੀਂ ਹੁਣ ਫੜ ਕੇ ਲੈ ਥੱਲੇ ਥੱਲੇ ਕਿਤੇ ਉਹਦੇ ਖਾ ਕੇ ਆਹ ਚੱਲ ਆਇਆ ਇਹਨੇ ਤੇ ਦਵਾਈ ਪਾ ਕੇ ਭਾਗੇ।
ਆਉਂਦਾ ਸੀ ਫੌਜ ਜਾਂਦਾ ਨਾ।
ਇੱਕ ਭਰਾ ਗੋਲਾ, ਇੱਕ ਰੱਤਾ। ਠੀਕ ਹੈ, ਕੱਢ ਦੇ ਯਾਰ।
ਇੱਕ ਆ ਆ ਗੋਲਾ ਲਵਾ ਲੈਨੇ ਆ ਫਿਰ, ਬੈਂਕ ਬੰਦ ਕਰ ਲਿਆ ਹੁਣ, ਵੇਖੀ ਜਾਊ ਯਾਰ।
ਹਾਂ ਹਾਂ, ਸਹੀ ਗੱਲ ਹੈ। ਆ ਪਾ ਕੇ ਵੇਖੀ ਹੋਈ ਨਾ ਕਿ ਨਹੀਂ ਨਹੀਂ ਨਾ ਪਾ ਬੋਲ ਆ ਪਾ ਲਿਆ। ਤੇਲ ਲਿਆਉਣਾ।
ਆਉਂਦੇ ਕਰ ਲੋੜਾ ਮੈਂ ਨਹੀਂ ਕਰ
ਇੱਕ ਮਿੰਟ, ਆ ਗਿਆ ਆ ਗਿਆ ਆ ਗਿਆ ਮੈਂ।
ਭਾਈ।
ਠੱਲਾਂ ਪਵਾਈ ਜਾਂਦੇ ਆ ਬਈ ਕਹਦੇ ਤੇਲ ਲਾ ਕੇ।
ਲੈ ਗੋਸ਼ਾ ਮਾਨਾ ਵਾਲਾ ਠੱਲਾਂ ਪਾ ਰਿਹਾ ਜੀ।
ਤਿੰਨ ਉਂਗਲਾਂ ਗਾਂਹ ਕਰਕੇ, ਇੱਕ ਪਿੱਛੇ ਕਰਕੇ। ਹਾਂਜੀ, ਬੱਚੇ ਖੁੱਡੇ ਤੇ ਜਾਂਦੇ ਆ ਜੀ, ਮਿੱਟੀ ਚੋਕਦੇ ਆ ਜੀ। ਆਇਓ ਓਏ, ਇੱਧਰ ਆਓ। ਹਾਂ ਤਾਂ ਲਲਕਰਾ ਸੁਣ ਕੇ ਆਉਂਦੇ ਆ ਭੱਜੇ। ਆਇਓ ਆ ਘੋੜਿਆ, ਆਇਓ ਚਲ।
ਚੱਲ ਤੂੰ ਤੂੰ ਲੈ ਲੈ, ਦੋ ਵਾਰੀ ਜੰਮਿਆ। ਠੀਕ ਆ, ਬੈਠਿਆ ਬਾਈ ਗੋਲਾ ਬੱਚਾ ਤੁਹਾਨੂੰ ਹੁਣ ਦਿਖਾਵਾਂ ਮੈਂ, ਆ ਜਾਓ। ਇਹ ਤਾਂ ਪਵਾਵਾਂ ਪਹਿਲਾਂ, ਦੂਜੇ ਤੀਜੇ ਦਿਨ ਨੂੰ ਇਹਨੂੰ ਡੈਡੀ ਮਿਲੂਗਾ ਆਪਾਂ ਨੂੰ ਇਹ। ਲਓ ਜੀ, ਕਰ ਲਓ ਚੈੱਕ। ਇਧਰੋਂ ਥੋੜਾ ਜਿਹਾ ਸਵਾਰ ਕੇ ਕਲੀਅਰ ਨਹੀਂ ਆ ਰਿਹਾ, ਇਧਰੋਂ ਇਧਰੋਂ ਸਹੀ ਆਊਗਾ। ਚਲੋ ਛੱਡੋ, ਕੋਈ ਨਾ, ਬਾਅਦ ਚ ਵਿਖਾ ਦਿਆਂਗੇ ਯਾਰ। ਆਹ ਛੋਟੇ ਬੱਚੇ ਭਾਇਆ ਕੁੱਲ ਮਿਲਾ ਕੇ। ਰੱਤਾ ਯਾਰ, ਰੱਤਾ ਇੱਕ ਖੁੱਡੇ ਤੇ ਬਹਿ ਗਿਆ ਉੱਡ ਕੇ ਗੋਲੇ ਦਾ ਭਰਾ, ਉਹ ਹਜੇ ਨਵਾਂ ਹੈ ਨਾ ਤਾਂ ਕਰਕੇ। ਬਾਕੀ ਠੀਕ ਚੱਲ ਰਿਹਾ ਮਾਹੌਲ, ਕਬੂਤਰ ਉੱਡੇ ਫਿਰਦੇ ਆ, ਦੋ ਬਹਿ ਗਏ ਸੀ ਵਿੱਚੋਂ, ਇੱਕ ਪਾਸੇ ਬਹਿ ਗਿਆ ਕਾਲਾ ਆ। ਕਿੰਨੇ ਹੋ ਗਏ? ਤਿੰਨ ਤੇ ਚਾਰ ਉੱਡੇ ਫਿਰਦੇ ਆ ਹਜੇ। ਨਹੀਂ ਓਏ ਖੜ ਜਾ ਯਾਰ, ਇੱਕ ਦੋ ਤਿੰਨ ਚਾਰ ਪੰਜ, ਪੰਜ ਉੱਡੇ ਫਿਰਦੇ ਆ। ਠੀਕ ਹੈ, ਆਹ ਉਹਨਾਂ ਬੈਠੀ ਜਾਂਦੇ ਆ। ਦਵਾਈ ਬੂਟੀ ਪਾਤੀ ਵੀ ਸਾਰੇ ਕਬੂਤਰ ਨੇ, ਅੱਖਾਂ 'ਚ ਪਾਤੀ ਦਵਾਈ ਸਾਰਿਆਂ ਦੇ, ਲੀਵਰ ਟੌਨਿਕ ਵੀ ਦੇਤਾ ਲਗਭਗ। ਤੇ ਹੁਣ ਜਿਹੜੇ ਬੱਚੇ ਡਾਇਸਨ ਦੇ ਆਏ ਤੋਂ ਅੱਖਾਂ 'ਚ ਪਾਵਾਂਗੇ ਤੇ ਇਹਨਾਂ ਨੂੰ ਲੀਵਰ ਟੌਨਿਕ ਦੇਵਾਂਗੇ। ਠੀਕ ਆ ਬਾਬਿਓ, ਬਸ ਇੰਨੀ ਮੇਰੀ ਬਾਤ ਉੱਤੋਂ ਬਈ ਰਾਤ ਨੂੰ ਸੌਂ। ਹਾਂਜੀ, ਦੂਈ ਨਵਾਂ ਬੱਚਾ ਉੱਡ ਗਿਆ, ਇੱਕ ਤਾਂ ਆ ਗਿਆ ਨੀਵਾਂ ਬੈਠਣ, ਠੀਕ ਹੈ, ਬਗਲ ਟੂਸਾ ਟੌਰੀ, ਤੇ ਇੱਕ ਦੀ ਥੋੜੀ ਫਿਕਰ ਹੈ ਵੱਧ, ਉਹ ਪਤਾ ਨਹੀਂ ਪਿੱਛੇ ਪਿੱਛੇ ਜਾ ਵੜਿਆ, ਕਿੱਧਰ ਗਿਆ ਯਾਰ। ਇਹ ਤਾਂ ਆ ਗਿਆ ਬਈ, ਇਹਨਾਂ ਦਾ ਬਹਿ ਜਾਣਾ। ਦੂਜਾ ਬੱਚਾ ਮੇਨ ਸੀ ਕੰਜਰ ਦਾ ਓਏ, ਉਹ ਚੜਿਆ ਫਿਰਦਾ ਤਾਂ। ਇਹ ਤਾਂ ਆ ਗਿਆ ਬੈਠਣ, ਇਹ ਵਾਹ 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 ਵਾਹ, ਬਹਿ ਗਿਆ ਬਹਿ ਗਿਆ, ਇਹ ਤਾਂ ਬਹਿ ਜਾਣਾ, ਇਹ ਤਾਂ ਇਹ ਤਾਂ ਬਹਿ ਗਿਆ। ਦੂਜਾ ਨਾ ਟਲ ਜੇ, ਇੱਕ ਹੋ ਜਾਂਦਾ ਆਪਣਾ, ਆ ਹੋ ਜਾਂਦਾ, ਇਹ ਆ ਜੇ ਘਰੇ, ਇੱਧਰ ਮੁੜੀ ਜਾਂਦਾ ਪਰ। ਚਲੋ ਬਈ ਬਾਲ ਗਏ ਯਾਰ, ਤੇ ਬਸ ਤਿੰਨ ਬੱਚੇ ਉੜਦੇ ਰਹਿ ਗਏ ਤੜਕੇ ਵਾਲਿਆਂ ਚੋਂ ਤਾਂ ਹਨਾ। ਤੇ ਫਿਰ ਇਹਨੂੰ ਅੰਦਰ ਲਾਉਣ ਦੀ ਕਰਦੇ ਹਾਂ ਕੋਸ਼ਿਸ਼, ਤਾਂ ਐਂ ਕਰਾਂਗੇ ਛੋਟੇ ਅੰਦਰ ਲਾ ਦਾਂਗੇ, ਵੱਡਿਆਂ ਦਾ ਕੀ, ਉਹਨਾਂ ਨੇ ਤਾਂ ਆ ਹੀ ਜਾਣਾ ਕਿਸੇ ਤਰੀਕੇ ਤੇ ਨਹੀਂ। ਆ ਗਿਆ ਬੱਚਾ ਏ ਘਰ ਤੇ ਆ ਗਿਆ, ਆ ਗਿਆ ਜਿਹੜਾ ਨਵਾਂ ਉੱਡਿਆ, ਇਹ ਬੱਚਾ ਨਵਾਂ ਉੱਡਿਆ ਅੱਜ ਪਹਿਲੇ ਦਿਨ ਹੀ ਉੱਡਿਆ ਜਮਾਂ। ਆ ਗਿਆ, ਕਿੱਧਰ ਗਿਆ ਓਏ? ਆ ਗਿਆ ਆ ਗਿਆ, ਸਿਆਣਾ ਹੋ ਗਿਆ ਪੁੱਤ ਮੈਨੂੰ ਤਾਂ ਲੱਗਦਾ। ਫੋਟੋ ਦੇਖੀ ਪਹਿਲਾਂ ਨਾਲੋਂ ਸਿਆਣੀ ਹੋ ਗਈ ਲੱਗਦਾ ਏ। ਹਾਂ ਹਾਂ ਹਾਂ, ਆਜੋ ਆਜੋ ਆਜੋ, ਆਇਆ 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 ਆਇਆ, ਕਰੋਲਾ ਜਿਹਾ ਨਾ ਪਾ ਕੇ। ਤਿੰਨ ਬੱਚੇ ਉੱਚੇ ਜਿਹੜੇ ਸੀਗੇ ਬਈ, ਤੇ ਇੱਕ ਪਾਸੇ ਬਹਿ ਗਿਆ ਕਾਲਾ ਹਨਾ, ਗੁਲਾਬੀ ਬ- ਖਿੱਚਵੀਂ ਕੱਛ ਵਾਲਾ ਕਾਲਾ ਜਿਹੜਾ ਤਿੰਨ ਦਿਨ ਬਾਹਰ ਰਹਿ ਗਿਆ। ਹਾਂਜੀ, ਇੱਕ ਬੱਚਾ ਤਾਂ ਆ ਗਿਆ ਸੀ ਬਈ ਸਿੱਧਾ ਹਨਾ ਉਦੋਂ ਹੀ ਉੱਡਣ ਸਾਰ, ਤੇ ਇੱਕ ਹਰੀ ਬਗਲ ਦਾ ਚੀਨਾ ਜਿਹਾ ਬੱਚਾ ਪਾਸੇ ਟੱਪ ਗਿਆ, ਪਿੰਡ ਕਨੀ ਨੂੰ ਜਾ ਵੜਿਆ, ਪਤਾ ਨਹੀਂ ਬਹਿ ਬੂ ਗਿਆ ਉੱਥੇ ਕੀ ਬਣਿਆ ਹਨਾ, ਉਹ ਨਹੀਂ ਪਤਾ। ਤੇ ਉੱਡੇ ਫਿਰਦਾ ਤਿੰਨ ਕਬੂਤਰ ਆਪਣੇ, ਸਾਤੇ ਵਾਲਾ, ਟੂਸੇ ਡੰਡੇ ਵਾਲਾ ਤੇ ਬਗਲ ਡੰਡੇ ਵਾਲਾ ਹਨਾ। ਤੇ ਟਾਈਮ ਕਿੰਨਾ ਹੋ ਗਿਆ?
ਟਾਈਮ ਹੋ ਗਿਆ ਜੀ ਬਾਰਾਂ ਪੰਤਾਲੀ।
ਬਾਰਾਂ ਪੰਤਾਲੀ ਹੋ ਗਏ ਤੇ ਮੈਂ ਤਾਂ ਕਹਿਣਾ ਫਿਰ ਬੱਚੇ ਆਪਾਂ ਅੰਦਰ ਹੀ ਜਾਣਦੇ ਹੁਣ ਹਨਾ ਵੀ ਬੱਚਿਆਂ ਨੂੰ ਕਰਕੇ ਅੰਦਰ ਹਨਾ ਨੇੜੀਏ ਕੰਮ ਤੋਂ ਭਾਵ ਹੁਣ ਭਾਂਡੇ ਭੂੰਡੇ ਪਾਣੀ ਵਾਲੇ ਧੋ ਦਿੰਦਾ ਇੱਕ ਬੰਦਾ, ਐ ਬੱਚੇ ਅੰਦਰ ਕਰੀ ਜਾਂਦੇ ਨਾਲ ਨਾਲ, ਫਿਰ ਐਂ ਟਿਕਾਣ ਨਾਲ ਬੈਠ ਕੇ ਪੀਵਾਂਗੇ ਡੂ।
ਜਾਣ ਦੇ ਹੋ ਗਏ ਬਾਰਾਂ ਪੰਤਾਲੀ। ਹੋਰ।
ਹਾਂਜੀ, ਠੰਡ ਆ ਗਈ। ਇਧਰੋਂ ਕੱਢੀ ਆਪਣੇ ਨਾਈਕੀ ਏਅਰ ਫੋਰਸ। ਕਿੱਥੇ ਆ ਓਏ? ਉਹ ਆ ਪਏ ਤਾਂ ਸਾਂਭੇ ਹੋਏ ਸੱਪ ਸਲੂਤੀ। ਵੇਖੋ ਕੀ ਹਾਲ ਐ, ਐਡੇ ਐਡੇ ਇੰਨੇ ਮਾੜੇ ਹਾਲਾਤ ਆ ਬ్రో। ਬੂਟ ਵੇਖੋ ਉਦੋਂ ਦੇ, ਪਿਛਲੇ ਸਾਲ ਦੇ ਸੀਜ਼ਨ ਮੁੱਕਿਆ, ਠੰਡ ਗਈ, ਆਈ ਸਾਂਭ ਤੇ। ਚਲੋ ਕੋਈ ਨਾ, ਝਾੜ ਝੂੜ ਕੇ ਪਾ ਲਾਂਗੇ ਆਈਂ ਤੇ ਜਰਾਬਾਂ ਲਾਵਾਂਗੇ ਧੋ ਆਪਾਂ, ਠੀਕ ਹੈ। ਤੇ ਚੱਲੀਏ ਆਪਾਂ ਫਿਰ ਬਾਦਲ ਪਹਿਲਾਂ। ਅਸੀਂ ਨਾ ਬਈ ਮਾੜਾ ਬਾਦਲ ਜਾਈਏ ਕਰਾਂ ਤੇ ਫਿਰ ਆ ਕੇ ਚਾਹ ਚੂਹ ਪੀਨੇ ਆ ਨਾਲੇ। ਤੇ ਬੱਚੇ ਉੱਡਦੇ ਰਹਿ ਗਏ ਆਪਣੇ, ਬਸ ਤੜਕੇ ਦੇ ਤਿੰਨ ਬੱਚੇ ਉੱਡੇ ਫਿਰਦੇ, ਠੀਕ ਹੈ। ਇੱਕ ਤਾਂ ਓਏ ਇੰਨੇ ਕਿਵੇਂ ਹੋ ਗਏ ਓਏ? ਤਿੰਨ ਤਿੰਨ ਛੇ, ਅੱਛਾ ਠੀਕ ਹੈ। ਤੜਕੇ ਦਾ ਤਿੰਨ ਹੀ ਫਿਰਦੇ, ਟੂਸਾ ਡੰਡਾ ਟੂਸਾ ਬਗਲ, ਅ, ਟੂਸਾ ਡੰਡਾ ਡੰਡਾ ਬਗਲ ਤੇ ਸਾਤਾ, ਹਨਾ। ਆ ਤਿੰਨ ਬੱਚੇ ਤੜਕੇ ਦੇ ਫਿਰਦੇ ਆ ਤੇ ਬਾਕੀ ਤਿੰਨ ਚਾਰ ਅ, ਬੱਚੇ ਬਈ ਬਾਅਦ ਚ ਦੂਰੀ ਉੱਡ ਗਏ ਸੀ ਉਹ ਵਾਲੇ ਹੈਗੇ। ਹਾਂਜੀ, ਪਿੰਡ 'ਚ ਫਿਰਦੇ ਸੀ ਕਬੂਤਰ ਦੇ ਦੇ, ਠੀਕ ਹੈ। ਮਤਲਬ ਵੀ ਪਹਿਲਾਂ ਤਾਂ ਬਾਦਲ ਬੂਦਲ ਗਏ, ਫਿਰ ਅਸੀਂ ਪਿੰਡ 'ਚ ਉੱਧਰ ਕੰਮ ਜਾ ਕੇ ਆਏ। ਹੁਣ ਅਸੀਂ ਆਉਂਦੇ ਹੋਏ ਮੈਂ ਕਬੂਤਰ ਤੇ ਨਿਗਾਹ ਮਾਰ ਚਲੇ ਆਪਣੇ ਇੱਕ ਹਰੀ ਬਗਲ ਵਾਲਾ ਬੱਚਾ ਪਾਸੇ ਆ ਜਿਹੜਾ, ਤੇ ਸ਼ਾਇਦ ਹੋ ਬੈਠਾ, maybe not confirm, not sure.
ਨਹੀਂ, ਆ ਆ ਨਿੰਮ ਕੋਲੇ ਵੇਖਿਆ ਸੀ ਮੈਂ, ਉਹ ਨਿੰਮ ਕੋਲੇ।
ਇੱਕ ਮਿੰਟ, ਖੜੀ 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 ਖੜੀ, ਇੱਕ ਮਿੰਟ, ਇੱਕ ਮਿੰਟ, ਐਂ ਰੱਖੇ। ਆਪਣੇ ਹੀ ਬਣੂਗਾ ਵੱਡੀ ਉਮੀਦ ਹੈ, ਬਸ ਆਪਣਾ ਹੀ ਹੈ।
ਮੈਂ ਆ ਨਿੰਮ ਕੋਲ ਦੇਖੇ ਬਾਈ ਇੱਥੇ ਕਿੰਨੇ ਨੇ।
ਚੱਲ ਚੱਲੇ, ਕੋਈ ਨਾ ਬੈਠਾ ਰਹਿਣ ਦੇ, ਵੇਖ ਲਾਂਗੇ ਬਸ।
ਹੁਣ ਤਾਂ ਪਾਠ ਮੁੱਕ ਗਿਆ ਹੋਊ ਇਹਨਾਂ ਦੇ।
ਐ ਹਾਂ, ਕੋਈ ਗੱਲ ਨਹੀਂ, ਹੁਣ ਤਾਂ ਚੜ ਜਾਂਗੇ, ਜੇ ਬੈਠਾ ਹੋਇਆ ਤਾਂ ਕੋਈ ਚੱਕਰ ਨਹੀਂ, ਐਡਾ ਵੀ ਕੋਈ ਇਸ਼ੂ ਨਹੀਂਗਾ। ਹਾਂਜੀ ਮੇਰੇ ਦੋਸਤੋ, ਲੱਗਦੇ ਹੱਥ ਜੀ ਨੀਰੇ ਦੀ ਵੀ ਕੁਤਰਾਈ ਕਰਤੀ ਕਹਿੰਦੇ। ਕਰ ਦਈਏ ਇੰਜਨ ਬੰਦ ਸਟਾਈਲ ਨਾਲ ਆ ਦੇਖੋ, ਐਂ ਕਰਕੇ ਬੰਦ ਹੁੰਦਾ। ਮਿੱਤਰ ਆਏ ਆ ਜੀ ਆਪਣੇ ਚੰਨੂ ਵਾਲੇ ਨਵੀ ਵਰਗੇ।
ਠੀਕ ਹੈ ਨਾ?
ਹੋਰ ਨਵੀ
ਕਿਹੜਾ ਨਵੀਂ ਆਇਆ?
ਠੀਕ ਆ ਜੀ, ਤੁਸੀਂ ਦੱਸੋ।
ਦੋ ਨਵੀ ਹੋ ਗਏ ਹੁਣ, ਵਿਚਾਲੇ ਵਾਲੇ ਨਵੀ ਦੀ ਗੱਲ ਕਰੀ ਨਵੀ ਚੰਨੂ ਵਾਲਾ ਮਿੱਤਰ ਆਇਆ ਆਪਣਾ। ਅੱਜ ਤੋਂ ਪਹਿਲਾਂ ਪਹਿਲਾਂ ਮੁੰਡੇ ਆਏ ਤੜਕੇ ਪਤਾ ਨਹੀਂ ਕਿੱਥੋਂ ਦੋ, ਇਹਨਾਂ ਦੀ ਵੀਡੀਓ ਤਾਂ ਬਣਾਈ ਹੈ ਵਿੱਚ, ਫੇਰ ਆਏ ਰਹਿ ਤੋਂ, ਉਹਨਾਂ ਦੀ ਵੀਡੀਓ ਨਹੀਂ ਬਣਾ ਸਕੇ ਸੀ ਹਨਾ। ਉਹ ਬੈਠੇ ਠੰਡਾ ਤਾਂ ਪੀਤਾ। ਹੁਣ ਆਪਣੇ ਮਿੱਤਰ ਆ ਗਏ ਚੰਨੂ ਵਾਲੇ, ਠੀਕ ਹੈ। ਤੇ ਨਵੀ ਆਪਣੇ ਨਾਲ, ਨਵੀ ਆਪਣੇ ਨਾਲ ਉਦੋਂ ਧੱਕਾ ਹੋ ਗਿਆ ਯਾਰ।
ਦੱਸ ਕੀ ਗੱਲ ਹੋਈ?
ਉਹੀ ਗੱਲ, ਤੂੰ ਤਾਂ ਬੱਚਾ ਮੋੜਿਆ ਤੇ ਵੈਰੀ ਲੈ ਗਈ ਚੱਕ ਕੇ ਅਗਲੀ ਉਡਾਈ। ਕਿੱਡੀ ਠੱਗੀ ਵੱਜੀ ਹੈ ਨਾ ਇਹ, ਹਨਾ।
ਚੱਲ ਉਹਦੇ ਕਰਮਾਂ 'ਚ ਹੀ ਮੌਤ ਸੀਗੀ।
ਕਰਮਾਂ 'ਚ ਹੈ ਨਹੀਂ ਸੀ ਆਪਣੇ, ਹਨਾ। ਇਹਨੇ ਮੋੜਿਆ ਵਿਚਾਰੇ ਨੇ ਆਪਾਂ ਨੂੰ, ਹਨਾ, ਬੱਚਾ, ਤੇ ਅਗਲੀ ਉਡਾਈ ਛੱਡਿਆ, ਅਗਲੀ ਉਡਾਈ ਨਾਲੇ ਦੂਜ- ਜਦੋਂ ਘਰੇ ਲੈ ਕੇ ਛੱਡਿਆ ਉਧਰ ਹੀ ਬੇਰੀ ਪਿੱਲ ਪਾ ਗਈ। ਜਿਹੜੀ ਚੀਜ਼ ਕਰਮਾਂ 'ਚ ਨਾ ਹੋਵੇ ਨਾ, ਕਰਮਾਂ 'ਚ ਨਾ ਹੋਵੇ ਜਿਹੜੀ ਚੀਜ਼ ਬਈ, ਮੰਨਦਾ ਕਿ ਨਹੀਂ?
ਉਹਦੇ ਕਰਮਾਂ 'ਚ ਹੀ ਮੌਤ ਸੀਗੀ। ਉਹ ਰੋਕਿਆ ਨਾਲ ਕਹਿੰਦਾ ਮੈਂ ਰੋਕਣਾ ਉਹ।
ਉਹ ਯਾਰ ਮੈਂ ਕਿਹਾ ਕੜਾਈ ਲੈ ਕੇ ਰੋਕ ਲਾਂਗੇ, ਇਹ ਕੜਾਈ ਮਾਰ ਦਿੰਦੀ ਹੈ, ਮਾਰ ਦਿੰਦੀ ਨਾ ਕੜਾਈ। ਤੇ ਬਾਕੀ ਬਸ ਦੋ ਬੱਚੇ ਬਾਹਰ ਆਏ, ਉਹਨਾਂ ਦੀ ਨਿਗਾਹ ਰੱਖੀ ਬੈਠੇ, ਇੱਕ ਤਾਂ ਨਵਾਂ ਤੇ ਇੱਕ ਨਵੇਂ ਹੀ ਰੱਖ ਲਓ, ਚਲੋ ਦੋਵੇਂ ਹੀ ਆਊਗੇ ਤਾਂ ਮੁੜ ਕੇ ਟੈਨਸ਼ਨ ਫਰੀ ਹੋ ਜਾਂਗੇ ਅਸੀਂ। ਲਓ ਜੀ, ਐਂ ਛਤਰੀਆਂ ਬੁੜਕਰੀਆਂ ਆਪਣੇ ਬੱਚੇ ਤੇ।
ਕੋਠੀ ਤੇ ਗਿਆ ਕੋਠੀ ਤੇ।
ਕੋਠੀ ਤੇ ਗਿਆ
ਕੋਠੀ ਤੇ ਬਹਿ ਗਿਆ, ਛਤਰੀ ਤੇ ਨਹੀਂ ਬੈਠਾ ਭੈਣ ਦੀ ਫੁੱਦੀ।
ਉਹ। ਨਹੀਂ ਨਹੀਂ, ਉਹ ਉਹਦੇ ਉਹਦੇ ਉਹ ਆ ਗਿਆ ਬੈਠਾ।
ਉੱਡ ਖੜਿਆ ਹੋਏ ਹਾਏ।
ਉਹ ਛਤਰੀ ਭੜਕਾਈ ਜਾਂਦਾ ਆਪਣੇ ਬੱਚੇ ਤੇ ਬਈ ਕੋਈ ਬੰਦਾ। ਲੈ ਲੈ ਪਾਣੀ ਭੜਕਾਈ ਕਰਦੇ। ਲੈ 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 ਲੈ, ਵੇਖ ਲਓ ਹਾਲ, ਵੇਖ ਲਓ ਲੋਕਾਂ ਦੇ। ਡਰਾ ਡਰੂ ਦੇਣ ਦੇ ਅੱਗੇ ਭੈਣ ਚੋਦ ਨੂੰ। ਨਹੀਂ ਕੋਈ ਨਾ, ਖੜ ਜਾ ਕੋਟੇ ਪੜਾਕੇ ਭੜੂਕੇ ਲਿਆ ਕੇ ਰੱਖਣੀ ਸੀ ਹਨਾ ਆਪਾਂ।
ਉਹ ਲੋੜ ਨਹੀਂ, ਮੋਟਰਾਂ ਦੀ ਕਰਨਾ ਫੁੱਲ ਰੇਸ।
ਨਹੀਂ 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 ਨਹੀਂ, ਮੋਟਰਸਾਈਕਲ ਦਾ ਡਰਨਾ ਹੀ ਨਹੀਂ। ਬੱਚਾ ਆਪਣਾ ਹਰੀ ਬਗਲ ਵਾਲਾ ਬਾਈ। ਊਂ ਲੋਕ ਬਣਦਾ ਸੱਚੇ ਸੁੱਚੇ, ਪਰ ਛਤਰੀਆਂ ਬੁੜ ਕਰਾਂਗਾ। ਹੁਣ ਕੀ ਅੱਕ ਗਏ ਯਾਰ ਇਹਦੇ ਭੈਣ ਚ, ਆਪਾਂ ਤਾਂ ਬਾਇਆ ਨਹੀਂ ਕਦੇ ਹਨਾ। ਹਾਂਜੀ, ਤੇ ਇੱਕ ਬੱਚਾ ਉਹ ਕੋਠੀ ਤੇ ਬੈਠਾ ਸਾਹਮਣੇ ਬਈ, ਉਹ ਬੈਠਾ ਛਤਰੀ ਤੇ ਤਾਂ ਬੈਠਾ ਨਹੀਂਗਾ, ਉਹ ਬੈਠਾ ਤੇ ਬੋਲ ਬੋਲ ਮਾਰੇ ਦੀ ਬਾਹਲੀ ਚੱਸ ਕਰਦੀ। ਕਬੂਤਰ ਵੀ ਲਿਆਂਦਾ ਕੋਲੇ, ਛੁਰਲੀਆਂ ਵੀ ਲਿਆਂਦੀਆਂ। ਉਹ ਦੇਖੋ ਪ੍ਰਬੰਧ ਪੂਰਾ ਕਰੀ ਪਏ ਆ ਅਸੀਂ।
ਮੇਰੀ ਗੱਲ ਸੁਣ, ਜਾਂ ਤਾਂ ਉਹਨੂੰ ਕਹਿ ਕੇ ਡਵਾ ਦੇ
ਹਾਂ ਹਾਂ, ਉਹ ਉੱਡ ਗਿਆ ਨਾ ਉਹ ਉਹ ਮੜਾ ਸਾਹਮਣੇ ਤਾਂ ਹੋਵੇ। ਉਹਦਾ ਨੰਬਰ ਹੈ ਨਹੀਂਗਾ ਯਾਰ, ਨੰਬਰ ਉਹਦਾ ਉਹ ਤਾਂ ਬਾਹਰ ਲਿਆ ਜਾ, ਉਹਦੇ ਨਾਲ ਤਾਂ ਖੜਦਾ ਯਾਰ।
ਯਾਰ, ਨੰਬਰ ਹੈ
ਇੱਕ ਮਿੰਟ, ਮੈਂ ਵੇਖਣਾ ਕੀ ਬਣਦਾ, ਰੁਕੋ ਬਾਬੇ ਯਾਰ, ਕਰਦੇ ਆ ਹੱਲ। ਹਾਂ ਹਾਂ, ਲਓ ਜੀ, ਬੰਦਾ ਭੇਜਿਆ ਕਬੂਤਰ ਦੇ ਕੇ ਘਰ ਵਾਲਾ ਹੀ ਉਹਨਾਂ ਦੇ। ਮੈਂ ਵੀ ਨਾਲ ਤਾਂ ਤੂੰ ਕਬੂਤਰ ਲੈ ਜਾਣਾ, ਡਾ ਦੀ ਬਰੋਬਰ ਹੀ ਉਹਨੂੰ ਡਾ ਦੀ। ਗਿਆ ਤਾਂ ਕਿ ਨਹੀਂ?
ਜਾਈ ਜਾਂਦਾ, ਗੇਟ ਖੋਲ ਲੈ ਉਹ ਚੜ
ਗੇਟ ਖੋਲ੍ਹਿਆ ਗਿਆ। ਮੈਂ ਕੋਲੋਂ ਡਾ ਦੇਣਾ, ਸਿਰੇ ਹੀ ਲੱਗ ਜੇ।
ਜਾ ਦੇ ਡਾ ਦੇ।
ਜੇ ਜੇ ਕਿਤੇ ਦੋਵੇਂ ਰਲ ਜਾਣ ਨਾ ਇਕੱਠੇ।
ਡਰਿਆ ਨਹੀਂ ਨਾ ਬੱਚਾ।
ਡਰਿਆ ਨਹੀਂ ਬੱਚਾ ਓਏ, ਉੱਡ ਕੇ ਛੱਡ ਦੇ ਓਏ ਕੰਜਰ ਦੇ। ਆਏ ਆਈ ਕਰਤਾ,
ਉਹ ਛੱਡ ਦੇ ਬਈ, ਛੱਡ ਦੇ।
ਛੱਡ ਦੇ। ਤੇ ਬਣ ਗਈ ਗੱਲ, ਬਣ ਗਈ, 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 ਉਹ ਬਣ ਗਈ ਯਾਰ। ਓਏ ਉਹ ਲੱਗ ਗਿਆ ਮਗਰ, ਲੱਗ ਗਿਆ ਮਗਰ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ।
ਲੈ ਭੈਣ ਦੀ ਗੱਲ ਨਾ ਵੀ ਕਿ ਨਹੀਂ ਨਾ ਜੇ
ਕੋਈ ਨਾ ਕੋਈ ਨਾ ਕੋਈ ਨਾ, ਲੱਗ ਗਿਆ, ਲੱਗ ਗਿਆ ਮਗਰ। ਇਕੱਠੇ ਹੋ ਗਏ, ਇਕੱਠੇ ਹੋ ਗਏ। ਹੁਣ ਕਿਤੇ ਘਰ ਤੇ ਜਾ ਵੜੇ ਨਾ ਬੱਚੇ ਨੂੰ ਲੈ ਕੇ। ਆਪਣਾ ਜਾ ਵੜਦਾ ਹੁੰਦਾ
ਆਪਣਾ ਇਹ ਕਦੇ ਲਿਆ ਕੇ ਛੱਡਿਆ ਨੀ, ਜਾੜੂ ਐਡਾ ਕਬੂਤਰ ਪਿਆ ਯਾਰ।
ਜੇ ਆਪਣਾ ਜਾ ਵੜਿਆ ਨਾ ਤੇ ਸਾਰਾ ਲੱਗ ਗਏ ਨੇ ਬੱਚੇ ਨਾਲ ਯਾਰ।
ਭੈਣ ਇਹ ਰੱਜਾ ਵਾਲਾ ਜੀ, ਇਹ ਵਿਹੜੇ ਕੰਨੀ ਨਾ ਜਾਵੜੇ, ਉੱਚਾ ਹੋ ਕੇ ਖੜ ਜੇ ਕਿਤੇ।
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਚੱਲ ਚਲੋ ਚਲੋ ਚਲੋ, ਜਾਂਦੇ ਆ ਰਲ ਕੇ ਜਾਂਦੇ ਆ ਘਰ ਤੇ।
ਉਹ ਜਾਂਦਾ ਜਾਂਦਾ
ਮੈਂ ਤਾਂ ਕਹਿਣਾ ਆਪਾਂ ਘਰੇ ਨਾ ਚੱਲ ਗਏ ਹੁਣ।
ਹੈ,
ਬੱਚੇ ਤੇ ਕਬੂਤਰ ਤਾਂ ਗਏ ਘਰ ਕਨੀ ਆਪਣੇ।
ਘਰੇ ਚੱਲ ਗਏ, ਉੱਥੇ ਲਾਈਟਾਂ ਲੂਟਾਂ ਛੱਡ ਗਏ ਤੇ
ਹਾਂ ਮੰਨ ਜਾ। ਹਾਂ ਹਾਂ, ਚੱਲ ਚੱਲ, ਪ੍ਰਬੰਧ ਕਰਦਾ ਚੱਲ ਕੇ ਆਪਾਂ। ਆਸਤਬਾਜ਼ੀਆਂ ਲੀਟਰ ਚੱਕ ਆਪਣਾ, ਚੱਲ ਕੇ ਆਪਾਂ। ਹਾਂਜੀ, ਆਹ ਤਾਂ ਆ ਗਿਆ ਘਰੇ ਜੱਬਲ ਜਾ। ਭੈਣ ਜੋ ਜਿਹਦੇ ਪਿੱਛੇ ਛੱਡਿਆ ਸੀ ਉਹਨੂੰ ਲੈ ਕੇ ਨਹੀਂ ਆਇਆ ਸਰਵਾਲਾ ਇਹ। ਮੈਂ ਤਾਂ ਕਿਹਾ ਕਿਤੇ ਲੈ ਆਊਗਾ, ਸਗੋਂ ਦੀ ਉਹ ਬੱਚਾ ਘਰ ਨੂੰ ਮੁੜੇ, ਇਹ ਪਿੰਡ ਕਨੀ ਛੱਡ ਕੇ ਉਹਨੂੰ ਪਰਾਂ ਤੇ ਆਪ ਘਰੇ ਆ ਗੱਲ ਹੈ। ਵੇਖ ਲਓ, ਠੀਕ ਹੈ ਕਿ ਨਹੀਂ? ਚਲੋ ਕੋਈ ਨਾ ਯਾਰ, ਜੇ ਕਿਸਮਤ ਚ ਹੋਇਆ ਤਾਂ ਆ ਹੀ ਜਾਣਾ ਹਨਾ, ਸਿੱਧਾ ਹੀ ਹਿਸਾਬ ਹੈ। ਇਹ ਨਾ ਹੋਇਆ ਤਾਂ ਕਹਿਣਾ ਹੀ ਕੀ ਹੈ। ਆਪ ਕਿੱਧਰ ਨੂੰ ਕਰਤੀ ਕੰਜਰ ਦੇ ਨੇ ਲਾਈਟ ਹੈਗਾ ਕਿ ਨਹੀਂ ਆਵੇ?
ਉਹ ਬੈਠਾ ਲੈ, ਉਹ ਬੈਠਾ।
ਹਾਂਜੀ, ਕਾਲਾ ਜਿਹਾ ਦਾ ਬੈਠਾ ਆਪਣਾ, ਚੋਬਰ ਨੇ ਭਾਲ ਲਿਆ ਲਾਈਟ ਮਾਰ ਕੇ। ਉਹ ਦੇਖੋ ਸਾਹਮਣੇ ਦਿਸੀ ਜਾਂਦਾ, ਉਹ ਦੇਖ ਲੈ ਆ ਬੈਠਾ ਆਪਣਾ।
ਪਹਿਲਾਂ ਵੀ ਇੱਥੇ ਹੀ ਬੈਠਾ ਸੀਗਾ
ਇਹ ਬਾਲਾ ਚਿੱਟਾ ਹੀ ਨਹੀਂ ਜਾਮ ਕਰ ਉਹ ਉੱਡੂਗਾ। ਇੱਧਰ ਨੂੰ ਕਰ ਲੈ, ਕਰ ਲੈ, ਇੱਧਰ ਨੂੰ ਕਰ ਲੈ। ਹੁਣ ਉੱਡ ਰਿਹਾ ਵੇ, ਇਹ ਤੜਕ ਉੱਠ ਕੇ ਘਰੇ ਆਇਆ ਨੇ ਤਾਂ।
ਰਾਤ ਨੂੰ।
ਮੇਨ ਉਹ ਹਰੀ ਬਗਲਾ ਦਾ ਡਰ ਹੈ, ਇਹਨੇ ਤਾਂ ਲੱਗਿਆ ਇੱਕ ਹਿਸਾਬ ਤੇ। ਉਹ ਬੱਚਾ ਨਵਾਂ ਸੀ ਵਿਚਾਰਾ, ਛਤਰੀਆਂ ਤੇ ਬੈਠਾ ਨਹੀਂ ਬਾਬੇ, ਪਰ ਪਤਾ ਨਹੀਂ ਕਿੱਧਰ ਨੂੰ ਗਿਆ ਇਹ। ਇਹਨੂੰ ਜਮਾਂ ਸੈੱਟ ਕਰਕੇ ਲਾ ਵੀਰੇ। ਤੇ ਲੇਟ ਹੋ ਗਿਆ ਮੈਂ ਬਹੁਤ। ਹਾਂਜੀ, ਇਸ ਟਾਈਮ ਫਿਰਦੇ ਆ ਜੀ ਪਿੰਡ ਫਕਰਸਰ ਥੇੜੀ ਤੇ ਜਾਂਦੇ ਆ ਇੱਧਰ ਮਲੋਟ ਕੰਨੀ ਨੂੰ। ਹੁਣ ਤੁਸੀਂ ਆਖੋਗੇ ਆਹ ਕਿਹੜਾ ਟਾਈਮ ਆ ਹਨਾ? ਟਾਈਮ ਤਾਂ ਮੰਨ ਕੇ ਚੱਲੋ ਲੇਟ ਹੀ ਹੈ ਵੀ, ਭੈਣ ਚੋ ਲਾਈਟਾਂ ਹੀ ਬੜੀਆਂ ਤੇਜ਼ ਆ ਓਏ। ਟਾਈਮ ਤਾਂ ਲੇਟ ਹੀ ਆ ਮੰਨ ਕੇ ਚੱਲ ਹਨਾ ਵੀ ਸੱਤ ਸਾਢੇ ਸੱਤ ਹੋਏ ਪਿਆ ਹੁਣ, ਤੇ ਮੁੜ ਕੇ ਆਉਣਾ ਮੈਂ ਅੱਠ ਨੌ ਵਜੇ ਨੂੰ ਮੁੜ ਆਊਂਗਾ ਘਰੇ, ਕੋਈ ਚੱਕਰ ਨਹੀਂ। ਅੱਠ ਨੌ ਵਜੇ ਨੂੰ ਵਾਪਸੀ ਕਰ ਦਾਂਗੇ ਆਪਾਂ ਹੁਣ ਘਰ।
ਹੋਰ ਯਾਰ ਕਿਵੇਂ ਆ? ਲਓ ਜੀ, ਝੋੜ ਵਾਲਾ ਮਿੱਤਰ ਵੀ ਮਿਲਣ ਆ ਗਿਆ ਨਾਲ ਦੀ ਨਾਲ ਆਪਾਂ ਨੂੰ। ਕਹਿੰਦਾ ਬਾਈ ਕੋਲ ਆਇਆ ਪਿੰਡ ਦੇ, ਕਹਿੰਦਾ ਜਾ ਕੇ ਆਵਾਂ। ਮਿੰਟ 'ਚ ਹੀ ਆ ਗਿਆ ਯਾਰ, ਬੜੀ ਫਾਸਟ ਸਰਵਿਸ ਹੈ ਸੱਚੀ ਇਹਦੀ। ਹੋਰ ਸੈੱਟ ਆ ਯਾਰ? ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ ਤੇ ਟਾਈਮ ਹੋ ਗਿਆ ਭਾਈ ਨੌ ਵੱਜ ਕੇ ਤੇ ਚਾਲੀ ਖਣੀ ਬਿਆਲੀ ਮਿੰਟ। ਤੇ ਚਲੋ ਹੁਣ ਸਪੇਅਰ ਲਾ ਦਈਏ ਥੱਲੇ ਵਿਚਾਰੇ ਨੇ, ਹਨਾ, ਇਹਨੇ ਦਾਣਾ ਪਾਣੀ ਖਾਣਾ ਹੋਊਗਾ, ਨਾਲੇ ਆਪਦੇ ਬੱਚਿਆਂ ਨੂੰ ਦੇਣਾ ਹੋਊ। ਤੇ ਬਾਕੀ ਇੱਕ ਗੁਲਾਬੀ ਕਾਂਤਲਾ ਤਾਂ ਵਾਲੀ ਛਤਰੀ ਤੇ ਬੈਠਾ, ਉਹਨੂੰ ਤਾਂ ਹੀ ਬੈਠਾ ਰਹਿੰਦੇ, ਕੋਈ ਚੱਕਰ ਵਾਲੀ ਗੱਲ ਨਹੀਂ ਹਨਾ। ਉਹ ਤਾਂ ਰੱਜਿਆ ਫੁੱਲ ਡੱਕਿਆ, ਉਹਦਾ ਤਾਂ ਕੱਟ ਲੈਣੇ ਰਾਤ ਆਪਦੀ ਸਾਰੀ। ਚਲੋ ਸਪੇਅਰ ਨੂੰ ਲਾ ਦਈਏ ਆਪਾਂ, ਫਿਰ ਖਾਈਏ ਪੀਏ ਕੁਛ ਹਨਾ। ਤੇ ਅੱਜ ਵੀ ਯਾਰ ਨਹਾਉਣਾ ਵਿੱਚ ਹੀ ਰਹਿ ਗਿਆ ਯਾਰ, ਭੈਣ ਚੋ ਨਹਾਉਣ ਦਾ ਵੀ ਟਾਈਮ ਨਹੀਂ ਲੱਗਦਾ ਬਾਹਲੇ। ਤੁਸੀਂ ਉਹ ਕਹਿੰਦੇ ਜਮੀ ਭੈਣ ਚੋ ਬਾਹਲਾ ਉਗਲਿਆ ਹਨਾ ਇਹ। ਤਾਂ ਕਰਕੇ ਜਿਵੇਂ ਮੂਸੇ ਵਾਲਾ ਕਹਿੰਦਾ ਹੁੰਦਾ ਸੀਗਾ ਸੌਣ ਸੂਣ ਦਾ ਟਾਈਮ ਕਿੱਥੇ ਹੋਵੇ, ਮੈਂ ਕਹਿੰਦਾ ਨਹਾਉਣ ਨੂਣ ਦਾ ਟਾਈਮ ਕਿੱਥੇ ਹਨਾ। ਲਈ ਨਹੀਂ ਨਹਾਉਂਦਾ ਨਾ, ਬਾਕੀ ਇਹੋ ਜਿਹੀ ਠੰਡ 'ਚ ਕਿਤੇ ਨਹਾਈਦਾ ਨਹੀਂ ਹੁੰਦਾ ਵਾ। ਮੇਰੀ ਬੇਬੀ ਵੀ ਨਾਲ ਪੈਂਦਾ। ਹਾਂਜੀ, ਤੇ ਪਹਿਲਾ ਵੰਡਾ ਲੀਓ ਪ੍ਰੀਤ ਦਾ ਆਪਣੇ ਦਾ। ਇਹ ਲਓ, ਵਾਈਟ ਸੌਸ ਵੀ ਲੱਗ ਗਈ, ਰੈੱਡ ਸੌਸ ਵੀ ਲੱਗ ਗਈ। ਲੈ ਲਿਓ ਪੁੱਤ। ਓ ਬੇਟਾ, ਕਿੱਥੇ ਤੇਰਾ ਮਖਾਨ ਨੂੰ? ਹੱਥ 'ਚ ਹੀ ਖਾਵੇਗਾ? ਹੱਥ 'ਚ ਹੀ ਖਾ ਲਾ, ਕੋਈ ਨਾ। ਆ ਲੈ, ਇੱਥੇ ਖਾ ਲਾ, ਚੱਲ ਖਾ ਲਾ, ਖਾ ਲਾ, ਖਾ ਲਾ, ਖਾ ਲਾ। ਗੁੱਸੇ ਹੋ ਗਿਆ? ਨਹੀਂ, ਖਾ ਗਿਆ, ਚੱਕ ਗਿਆ, ਮੈਨੂੰ ਪਤਾ ਹੀ ਕਿੱਥੇ ਛੱਡਦਾ। ਲਓ ਜੀ, ਹੁਣ ਕੀਤੀ ਇੱਧਰ ਆ ਕੇ ਰੋਟੀ ਦਾਲ ਦਿੱਤੀ, ਠੀਕ ਹੈ। ਉਹ ਖਾਣ ਨੂੰ ਜੀ ਨਹੀਂ ਕਰਦਾ, ਭੁੱਖ ਜੀ ਮਰ ਗਈ ਸੀ। ਚਲੋ ਫਿਰ ਵੀ ਬ్రో, ਮੈਂ ਆਪ ਨਹੀਂ ਖਾਣੀ ਤਾਂ ਕੋਈ ਚੱਕਰ ਨਹੀਂ, ਲੀਓ ਨੂੰ ਪਾ ਦਾਂਗੇ, ਕਿੱਡਾ ਕੁ ਸੀਨ ਹੈ ਹਨਾ। ਚਲੋ ਵੀ ਰੋਟੀਆਂ ਰਾਟੀਆਂ ਦਾ ਕਰਾਂ ਮੈਂ, ਦਾਲ ਕਰਾਂ ਦਿੱਤੀ, ਚੱਲਦੇ ਹਾਂ ਉਧਰਲੇ ਘਰ। ਜਿੰਨੀ ਖਾਧੀ ਗਈ ਖਾ ਕੇ ਬਾਕੀ ਲੀਓ ਨੂੰ ਪਾ ਦਿਓ, ਤੇਰੀ ਭੈਣ ਨੂੰ ਮੱਚ ਵੀ ਨਾ ਜਾਵੇ ਕਿਤੇ। ਹਾਂਜੀ, ਵੱਜ ਚੁੱਕਿਆ ਜੀ ਇਸ ਟਾਈਮ ਢਾਈ। ਬਾਈਕ ਤਾਂ ਬਾਹਰ ਖੜੀ ਆਪਣੀ, ਓਕੇ ਡਨ ਹੈ। ਢਾਈ ਵੱਜ ਗਏ ਤੇ ਮੈਂ ਕਿਹਾ ਭੈਣ ਦਾ ਮੱਛਰ ਜਿਹਾ ਬਾਹਲਾ, ਵਲੌਗ ਦੀ ਐਂਡਿੰਗ ਕਰ ਦਈਏ ਹਨਾ। ਅੱਖਾਂ 'ਚ ਨੀਂਦ ਆਈ ਪਈ ਹੈ ਤੇ ਮੈਚ ਮੂਚ ਲਾ ਕੇ ਹਟਿਆ ਗੇਮ ਦੇ ਪੂਰੇ ਤਕੜੇ ਹਨਾ। ਮੈਂ ਮੈਚ ਗਰਦ ਕੱਢ ਹੀ ਲਾਇਆ ਜਾਵਾਂ ਤੇ ਦੇਖਣ ਨੂੰ ਬਹੁਤ ਬੰਦੇ ਬਾਰੇ ਬਹੁਤ ਪੜਾਕੇ ਪਾਏ। ਬਾਕੀ ਕਬੂਤਰ ਆਪਣਾ ਬਾਹਰ ਬੈਠਾ, ਤੁਹਾਨੂੰ ਦੱਸਿਆ ਜੋ ਦਿਸੀ ਜਾਂਦਾ ਬੈਠਾ, ਦੇਖੋ ਤਾਂ। ਹਾਂ ਜੀ, ਵੀ ਕੋਣ ਵਾਲੇ ਨੂੰ ਵਨ ਐਕਸ ਤੇ ਕਰ ਦਿਆਂ। ਉਹ ਰਿਹਾ ਤਾਂ ਵਾਲੀ ਛਤਰੀ ਦੇਖੋ। ਚਲੋ ਤੜਕੇ ਟਾਈਮ ਨਾਲ ਉੱਠਣ ਦੀ ਕੋਸ਼ਿਸ਼ ਕਰਾਂਗੇ, ਹੁਣ ਸੌਂਦੇ ਆ ਭਾਈ। Bye bye, good night, love you ਸਾਰਿਆਂ ਨੂੰ।